ਹਰ ਹਰ ਨਾਮ ਭਜਿਓ ਪੁਰਖੋਤਮ, ਸਭ ਬਿਨਸੇ ਦਾਲਦ ਦਲ ਕਾ। ਸਾਹਿਬ ਸਤਿਗੁਰ ਪਾਤਸ਼ਾਹ ਮਹਾਰਾਜ ਬਚਨ ਕਰਦੇ ਨੇ ਕਿ ਜਿਸ ਮਨੁੱਖ ਨੇ ਪਰਮਾਤਮਾ ਦਾ ਨਾਮ ਜਪਿਆ ਹੈ, ਹਰੀ ਉੱਤਮ ਪੁਰਖ ਨੂੰ ਜਪਿਆ ਹੈ, ਉਸ ਦੇ ਸਾਰੇ ਦਲਿੱਦਰ ਦਲਾਂ ਦੇ ਦਲ ਨਾਸ ਹੋ ਗਏ ਹਨ। ਸਾਰੇ ਦੁੱਖ ਦਲਿੱਦਰ ਉਹਨਾਂ ਦੇ ਨਾਸ ਹੋ ਜਾਂਦੇ ਨੇ। ਨਾਮ ਦੇ ਵਿੱਚ ਐਸੀ ਪਾਵਰ ਹੈ। ਭਉ ਜਨਮ ਮਰਣਾ ਮੇਟਿਓ ਗੁਰ ਸਬਦੀ, ਹਰਿ ਅਸਥਿਰ ਸੇਵ ਸੁਖ ਸਮਗਾ। ਸਾਹਿਬ ਜੀ ਕਹਿੰਦੇ ਨੇ ਭਾਈ, ਭਉ ਜਨਮ ਮਰਣਾ ਮੇਟਿਓ ਗੁਰ ਸਬਦੀ। ਗੁਰੂ ਦੇ ਸ਼ਬਦ ਦੇ ਵਿੱਚ ਜੁੜ ਕੇ ਮਨੁੱਖ ਆਪਣਾ ਜਨਮ ਮਰਨ ਦਾ ਜਿਹੜਾ ਡਰ ਹੈ, ਉਹ ਵੀ ਮੁਕਾ ਲੈਂਦਾ ਹੈ। ਪਰ ਮੁੱਕੇਗਾ ਉਦੋਂ ਜਦੋਂ ਅਸੀਂ ਗੁਰੂ ਦੇ ਸ਼ਬਦ ਵਿੱਚ ਜੁੜਾਂਗੇ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਭਾਈ, ਜਿਹੜਾ ਵੀ ਮਨੁੱਖ ਜੁੜ ਜਾਂਦਾ ਹੈ ਗੁਰੂ ਦੇ ਸ਼ਬਦ ਦੇ ਵਿੱਚ, ਗੁਰੂ ਵਾਲਾ ਬਣ ਜਾਂਦਾ ਹੈ, ਸ਼ਬਦ ਦੇ ਵਿੱਚ ਜੁੜ ਕੇ ਫਿਰ ਉਹ ਆਪਣਾ ਜਨਮ ਤੇ ਮਰਨ ਕੱਟ ਲੈਂਦਾ ਹੈ। ਦੋ ਵੱਡੇ ਦੁੱਖ ਨੇ ਸਭ ਤੋਂ, ਜੰਮਣ ਤੇ ਮਰਨ ਦਾ। ਤੇ ਪਾਤਸ਼ਾਹ ਕਹਿੰਦੇ ਵੱਡਾ ਦੁੱਖ ਖਤਮ ਹੋ ਸਕਦਾ ਤੇਰਾ। ਹੋਵੇਗਾ ਕਿਵੇਂ? ਜਦੋਂ ਤੂੰ ਗੁਰੂ ਦੇ ਸ਼ਬਦ ਵਿੱਚ ਜੁੜੇਗਾ। ਇਸ ਕਰਕੇ ਅਸਥਿਰ ਸੇਵ ਲਿਓ ਸੁਖ ਸਮਗਾ। ਪਾਤਸ਼ਾਹ ਜੀ ਕਹਿੰਦੇ ਭਾਈ, ਗੁਰੂ ਦੀ ਸੇਵਾ, ਸਦਾ ਥਿਰ ਰਹਿਣ ਵਾਲੇ ਪ੍ਰਮਾਤਮਾ ਦੀ ਸੇਵਾ, ਭਗਤੀ ਕਰਕੇ ਮਨੁੱਖ ਫਿਰ ਆਨੰਦ ਦੇ ਵਿੱਚ ਲੀਨ ਹੋ ਜਾਂਦਾ ਹੈ। ਉਹਦੇ ਦੁੱਖ, ਕਲੇਸ਼, ਦਲਿੱਦਰ ਸਾਰੇ ਨਾਸ ਹੋ ਜਾਂਦੇ ਨੇ। ਆਪਣਾ ਜੰਮਣ ਮਰਨ ਖਤਮ ਕਰ ਲੈਂਦਾ ਹੈ ਤੇ ਆਨੰਦ ਦੇ ਵਿੱਚ ਚਲਿਆ ਜਾਂਦਾ ਹੈ। ਮੇਰੇ ਮਨ ਭਜ ਰਾਮ ਨਾਮ ਅਤਿ ਪਿਰਗਾ। ਇਸ ਕਰਕੇ ਪਾਤਸ਼ਾਹ ਕਹਿੰਦੇ, ਹੇ ਮੇਰੇ ਮਨਾ, ਤੂੰ ਸਦਾ ਹੀ ਫਿਰ ਪਰਮਾਤਮਾ ਦਾ ਜਿਹੜਾ ਅਤਿ ਪਿਆਰਾ ਨਾਮ ਹੈ, ਉਹ ਸਿਮਰਿਆ ਕਰ। ਸਦਾ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਸਿਮਰਿਆ ਕਰ। ਮੈਂ ਮਨ ਤਨ ਅਰਪ ਧਰਿਓ ਗੁਰ ਆਗੈ, ਸਿਰ ਵੇਚ ਲਿਓ ਮੁੱਲ ਮਹਿੰਗਾ।
ਧੰਨ ਗੁਰੂ ਰਾਮਦਾਸ ਮਹਾਰਾਜ ਬਚਨ ਕਰਦੇ ਨੇ, ਮੈਂ ਆਪਣਾ ਮਨ, ਆਪਣਾ ਸਰੀਰ ਭੇਟਾ ਕਰਕੇ ਗੁਰੂ ਦੇ ਅੱਗੇ ਰੱਖ ਦਿੱਤਾ ਹੈ। ਮੈਂ ਆਪਣਾ ਸਿਰ ਮਹਿੰਗੇ ਮੁੱਲ ਦੇ ਵੱਟੇ ਵੇਚ ਦਿੱਤਾ ਹੈ। ਤੇ ਸਾਹਿਬ ਜੀ ਕਹਿੰਦੇ, ਮੈਂ ਸਿਰ ਦੇ ਇਵਜ ਕੀਮਤ, ਜਿਹੜਾ ਇਹ ਸਿਰ ਹੈ, ਇਹ ਸਿਰ ਦੇ ਕੇ ਬੜਾ ਹੀ ਕੀਮਤੀ ਅਕਾਲ ਪੁਰਖ ਵਾਹਿਗੁਰੂ ਜੀ ਦਾ, ਹਰੀ ਜੀ ਦਾ ਨਾਮ ਲਿਆ ਹੈ। ਸਿਰ ਵੇਚਿਆ, ਸਿਰ ਵੇਚ ਕੇ ਫਿਰ ਮੈਂ ਨਾਮ ਲਿਆ ਹੈ। ਕਿਉਂਕਿ ਪਾਤਸ਼ਾਹ ਕਹਿੰਦੇ, ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਨੂੰ ਜਪਣ ਵਾਸਤੇ, ਗੁਰੂ ਤੋਂ ਨਾਮ ਪ੍ਰਾਪਤ ਕਰਨ ਵਾਸਤੇ ਗੁਰੂ ਨੂੰ ਕੁਝ ਨਾ ਕੁਝ ਅਰਪਣ ਕਰਨਾ ਪੈਣਾ। ਅਰਪਣ ਕੀ ਕਰਨਾ ਹੈ? ਗੁਰੂ ਸਾਡੀ ਮਾਇਆ ਤੇ ਪ੍ਰਸੰਨ ਨਹੀਂ ਹੈ। ਗੁਰੂ ਨੂੰ ਮਾਇਆ ਦੀ ਲੋੜ ਨਹੀਂ ਹੈ। ਗੁਰੂ ਨੂੰ ਹੋਰ ਮਾਇਕ ਪਦਾਰਥਾਂ ਦੀ ਲੋੜ ਨਹੀਂ, ਇਹਨਾਂ ਚੀਜ਼ਾਂ ਦਾ ਭੁੱਖਾ ਨਹੀਂ ਹੈ ਗੁਰੂ। ਸਮਰੱਥ ਗੁਰੂ ਪਾਤਸ਼ਾਹ ਮਹਾਰਾਜ, ਅਕਾਲ ਪੁਰਖ ਵਾਹਿਗੁਰੂ ਪਾਤਸ਼ਾਹ ਕਹਿੰਦੇ ਨੇ, ਉਹ ਅਕਾਲ ਪੁਰਖ ਤਾਂ ਖੁਸ਼ ਹੋਏਗਾ, ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਐ ਪਾਈਐ। ਪਾਤਸ਼ਾਹ ਕਹਿੰਦੇ, ਆਪਣਾ ਤਨ ਵੀ, ਆਪਣਾ ਮਨ ਵੀ ਗੁਰੂ ਨੂੰ ਅਰਪਣ ਕਰਨਾ ਪਵੇਗਾ। ਇਸ ਕਰਕੇ ਜਿਹਨੇ ਗੁਰੂ ਨੂੰ ਸਭ ਕੁਝ ਅਰਪਣ ਕਰ ਦਿੱਤਾ, ਫਿਰ ਉਹਨੂੰ ਮਹਿੰਗੇ ਮੁੱਲ ਦਾ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਮਿਲ ਜਾਂਦਾ ਹੈ। ਇਸ ਕਰਕੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ, ਭਾਈ ਮੈਂ ਤੇ ਆਪਣਾ ਸਿਰ ਮਹਿੰਗੇ ਮੁੱਲ ਦੇ ਵੱਟੇ ਵੇਚ ਦਿੱਤਾ ਹੈ ਤੇ ਮੈਂ ਆਪਣਾ ਸਿਰ ਵੇਚ ਕੇ ਫਿਰ ਗੁਰੂ ਦਾ ਨਾਮ ਲਿਆ ਹੈ। ਜਿਸ ਤਰ੍ਹਾਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਖਾਲਸਾ ਪੰਥ ਦੀ ਸਾਜਨਾ ਕੀਤੀ, ਪਹਿਲਾਂ ਪੰਜਾਂ ਪਿਆਰਿਆਂ ਤੋਂ ਸਿਰ ਮੰਗੇ, ਸਿਰ ਦਿੱਤੇ ਪੰਜ ਪਿਆਰਿਆਂ ਨੇ, ਆਪਣੇ ਸਿਰ ਦੇ ਕੇ ਫਿਰ ਖੰਡੇ ਬਾਟੇ ਦੀ ਪਹੁਲ ਲੈ ਕੇ ਫਿਰ ਗੁਰੂ ਵਾਲੇ ਬਣੇ, ਸਿੰਘ ਸਜੇ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ, ਫਿਰ ਭਾਈ ਗੁਰੂ ਸਮਰੱਥ ਹੈ, ਫਿਰ ਆਪਣੇ ਸੇਵਕਾਂ ਦੀ, ਆਪਣੇ ਸਿੱਖਾਂ ਦੀ ਅਕਾਲ ਪੁਰਖ ਵਾਹਿਗੁਰੂ ਫਿਰ ਕਦੇ ਮੋੜਦਾ ਨਹੀਂ ਹੈ। ਤੇ ਜਦੋਂ ਵਚਨ ਆਏ, ਚਮਕੌਰ ਦੀ ਗੜ੍ਹੀ ਦੇ ਵਿੱਚ ਬੇਨਤੀ ਕਰਦੇ ਨੇ ਭਾਈ ਦਇਆ ਸਿੰਘ ਜੀ, ਸਤਿਗੁਰ ਪਾਤਸ਼ਾਹ ਤੁਸੀਂ ਗੜ੍ਹੀ ਨੂੰ ਛੱਡ ਕੇ ਚਲੇ ਜਾਓ। ਸਤਿਗੁਰ ਪਾਤਸ਼ਾਹ ਕਹਿੰਦੇ, ਦਇਆ ਸਿੰਘ ਹੁਣ ਨਹੀਂ ਜਾਣਾ ਹੈ, ਹੁਣ ਤੇ ਕੱਲ੍ਹ ਦਾ ਦਿਨ ਚੜ੍ਹੇਗਾ, ਅਸੀਂ ਵੀ ਜੰਗ ਦੇ ਵਿੱਚ ਜਾਵਾਂਗੇ ਤੇ ਵੈਰੀ ਦਲ ਦੇ ਨਾਲ ਲੋਹਾ ਲੈਂਦੇ ਹੋਏ ਅਸੀਂ ਵੀ ਸ਼ਹਾਦਤ ਦਾ ਜਾਮ ਪੀਣਾ। ਪਰ ਫਿਰ ਪੰਜ ਸਿੰਘਾਂ ਨੇ ਇਕੱਤਰ ਹੋ ਕਰਕੇ ਫਿਰ ਗੁਰੂ ਸਾਹਿਬ ਜੀ ਨੂੰ ਹੁਕਮ ਕੀਤਾ ਤੇ ਗੁਰੂ ਪਾਤਸ਼ਾਹ ਜੀ ਨੂੰ ਫਿਰ ਪੰਥ ਖਾਲਸੇ ਦਾ ਹੁਕਮ ਮੰਨਣਾ ਪਿਆ। ਇਸ ਕਰਕੇ ਪਾਤਸ਼ਾਹ ਕਹਿੰਦੇ, ਜਦੋਂ ਤੂੰ ਸਿਰ ਆਪਣਾ ਦੇ ਕੇ, ਤਨ ਮਨ ਗੁਰੂ ਨੂੰ ਅਰਪਣ ਕਰਕੇ, ਨਾਮ ਦੀ ਦਾਤ ਲੈ ਕੇ ਉਹ ਨਾਮ ਨੂੰ ਜਪੇਗਾ, ਨਾਮ ਦੇ ਵਿੱਚ ਹੀ ਲੀਨ ਹੋ ਜਾਏਗਾ। ਫਿਰ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਨੇ, ਗੁਰੂ ਵੀ ਐਸਾ ਸਮਰੱਥ ਗੁਰੂ ਵੀ ਫਿਰ ਆਪਣੇ ਸੇਵਕ ਦੇ ਬਚਨ ਨੂੰ ਕਦੇ ਨਹੀਂ ਮੋੜਦਾ ਹੈ। ਗੁਰਬਾਣੀ ਨੇ ਬਚਨ ਕਰ ਦਿੱਤਾ ਹੈ, ਜਿਹੜਾ ਨਾਮ ਜਪਦਾ ਹੈ ਭਾਈ, ਨਾਮੀ ਪੁਰਸ਼ ਆਪਣਾ ਸਭ ਕੁਝ ਅਰਪਣ ਕਰਕੇ ਜਦੋਂ ਨਾਮ ਜਪਦਾ ਹੈ, ਗੁਰੂ ਨੂੰ, ਸਮਰੱਥ ਗੁਰੂ ਨੂੰ ਸਭ ਕੁਝ ਅਰਪਣ ਕਰਕੇ, ਤਨ ਮਨ ਧਨ ਅਰਪਣ ਕਰਕੇ ਨਾਮ ਜਪਦਾ ਹੈ, ਫਿਰ ਸਮਰੱਥ ਗੁਰੂ ਅਕਾਲ ਪੁਰਖ ਜੀ ਉਹਨੂੰ ਆਪਣਾ ਹੀ ਰੂਪ ਦੇ ਦਿੰਦੇ ਨੇ। ਜਿਨ੍ਹਾਂ ਨਾ ਵਿਸਰੈ ਨਾਮ ਸੇਕ ਨੇਹਿਆ, ਭੇਦ ਨਾ ਜਾਣੂ ਮੂਲ ਸਾਈਂ ਜੇਹਿਆ। ਪਾਤਸ਼ਾਹ ਕਹਿੰਦੇ ਉਹਦੇ ਵਿੱਚ ਨਾਮੀ ਤੇ ਅਕਾਲ ਪੁਰਖ ਵਿੱਚ ਫਿਰ ਭੇਦ ਨਹੀਂ ਰਹਿ ਜਾਂਦਾ, ਉਹ ਇੱਕ ਹੋ ਜਾਂਦੇ ਹਨ। ਇਸ ਕਰਕੇ ਸਾਹਿਬ ਜੀ ਕਹਿੰਦੇ, ਮੈਂ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਆਪਣਾ ਸਿਰ ਦੇ ਕੇ, ਮਹਿੰਗੇ ਮੁੱਲ ਦਾ ਸਿਰ ਵੇਚਿਆ ਮੈਂ, ਮੈਨੂੰ ਨਾਮ ਦੀ ਦਾਤ ਸਿਰ ਦੇ ਕੇ ਮਿਲੀ ਹੈ। ਰਹਾਉ। ਨਰਪਤ ਰਾਜੇ ਰੰਗ ਰਸ ਮਾਣੈ, ਬਿਨ ਨਾਵੈ ਪਕੜ ਖੜੇ ਸਭ ਕਲਗਾ। ਸਾਹਿਬ ਜੀ ਕਹਿੰਦੇ, ਦੇਖੋ ਭਾਈ, ਜਿਹੜੇ ਦੁਨੀਆ ਦੇ ਰਾਜੇ ਮਹਾਰਾਜੇ ਨੇ, ਇਹ ਮਾਇਆ ਦੇ ਰੰਗ ਰਸ ਮਾਣਦੇ ਰਹਿੰਦੇ ਨੇ। ਇਹਨਾਂ ਨੂੰ ਮਾਇਆ ਕਰਕੇ ਦੁਨੀਆ ਜਿਹੜੀ ਇਹਨਾਂ ਦੇ ਹੁਕਮ 'ਚ ਚੱਲਦੀ ਹੈ, ਰਾਜਿਆਂ ਦੇ, ਮਹਾਰਾਜਿਆਂ ਦੇ। ਪਰ ਨਾਮ ਤੋਂ ਪਾਤਸ਼ਾਹ ਕਹਿੰਦੇ ਰੰਗ ਰਸ ਮਾਣਦੇ ਰਹਿੰਦੇ ਨੇ, ਨਾਮ ਤੋਂ ਸੱਖਣੇ ਰਹਿੰਦੇ ਨੇ। ਨਾਮ ਇਹਨਾਂ ਦੇ ਪੱਲੇ ਨਹੀਂ ਹੁੰਦਾ ਹੈ। ਤੇ ਫਿਰ ਨਾਮ ਨਾ ਪੱਲੇ ਹੋਣ ਕਰਕੇ ਉਹਨਾਂ ਸਭਨਾਂ ਨੂੰ ਆਤਮਿਕ ਮੌਤ ਫੜ ਕੇ ਅੱਗੇ ਲਾ ਲੈਂਦੀ ਹੈ। ਧਰਮ ਰਾਏ ਸਿਰ ਡੰਡ ਲਗਾਨਾ, ਫਿਰ ਪਛਤਾਨੇ ਹੱਥ ਬਲਗਾ। ਸਾਹਿਬ ਜੀ ਕਹਿੰਦੇ, ਜਦੋਂ ਦਾ ਸੰਸਾਰ ਵਿੱਚ ਸੀ, ਰੰਗ ਰਾਸ ਮਾਣ ਰਹੇ ਸੀ, ਰਾਜ ਦਾ ਸੁੱਖ ਮਾਣ ਰਹੇ ਸੀ, ਆਪਣਾ ਹੁਕਮ ਦੁਨੀਆ ਤੇ ਚਲਾਉਂਦੇ ਸੀ, ਉਦੋਂ ਤਾਂ ਇਹਨਾਂ ਨੇ ਨਾਮ ਨਹੀਂ ਜਪਿਆ, ਅਕਾਲ ਪੁਰਖ ਵਾਹਿਗੁਰੂ ਨੂੰ ਚੇਤੇ ਨਹੀਂ ਕੀਤਾ। ਤੇ ਜਦੋਂ ਫਿਰ ਇਹ ਸੰਸਾਰ ਚੋਂ ਗਏ, ਧਰਮ ਰਾਏ ਸਿਰ ਡੰਡ ਲਗਾਨਾ। ਗਰੀਬ ਨਵਾਜ ਪਾਤਸ਼ਾਹ ਕਹਿੰਦੇ, ਜਦੋਂ ਫਿਰ ਉਹਨਾਂ ਦੇ ਕੀਤੇ ਕਰਮਾਂ ਦਾ ਫਲ ਮਿਲਦਾ ਹੈ, ਧਰਮਰਾਜ ਫਿਰ ਉਹਨਾਂ ਦੇ ਹਿਸਾਬ ਕਿਤਾਬ ਕਰਦਾ ਹੈ। ਜਦੋਂ ਉਹਨਾਂ ਦੇ ਸਿਰ ਉੱਤੇ ਫਿਰ ਪਰਮਾਤਮਾ ਦੇ ਜਮ ਜਿਹੜੇ ਨੇ ਸਜ਼ਾਵਾਂ ਦਿੰਦੇ ਹੋਏ ਪ੍ਰਮਾਤਮਾ ਦਾ ਡੰਡਾ ਉਹਨਾਂ ਦੇ ਸਿਰ ਤੇ ਵੱਜਦਾ ਹੈ, ਸਾਹਿਬ ਜੀ ਕਹਿੰਦੇ ਫਿਰ ਸੰਸਾਰ ਤੇ ਕੀਤੇ ਹੋਏ ਉਹ ਕਰਮਾਂ ਦਾ ਉਹ ਉਹਨਾਂ ਨੂੰ ਚੇਤਾ ਆਉਂਦਾ ਤੇ ਫਿਰ ਪਛਤਾਉਂਦੇ ਹਨ, ਕਰ ਔਗਣ ਪਛੋਤਾਵਨਾ। ਇਸ ਕਰਕੇ ਫਿਰ ਉਹ ਪਛਤਾਉਂਦੇ ਹਨ ਕਿ ਅਸੀਂ ਜੇ ਨਾਮ ਜਪ ਲੈਂਦੇ, ਸਿਮਰਨ ਕਰ ਲੈਂਦੇ ਅਕਾਲ ਪੁਰਖ ਵਾਹਿਗੁਰੂ ਜੀ ਦਾ, ਫਿਰ ਸਾਨੂੰ ਇਹ ਸਜ਼ਾਵਾਂ ਨਾ ਭੁਗਤਣੀਆਂ ਪੈਂਦੀਆਂ। ਇਸੇ ਕਰਕੇ ਕਬੀਰ ਸਾਹਿਬ ਕਹਿੰਦੇ, ਜਿਹੜਾ ਜਮਾਂ ਦਾ ਡੰਡਾ ਭਾਈ ਬੜਾ ਭਿਆਨਕ ਹੈ। ਏਕ ਜੋ ਸਾਧੂ ਮੋਹਿ ਮਿਲਿਓ ਤਿਨ ਲੀਆ ਆਂਚਲ ਲਾਏ। ਜਿਹੜਾ ਗੁਰੂ ਦੇ ਪੱਲੇ ਨਾਲ ਲੱਗ ਜਾਂਦਾ ਹੈ, ਗੁਰੂ ਦੇ ਲੜ ਲੱਗ ਜਾਂਦਾ ਹੈ, ਬਚ ਜਾਂਦਾ ਹੈ। ਕਬੀਰ ਜਮ ਕਾ ਠੇਂਗਾ ਬੁਰਾ ਹੈ, ਕੋ ਨਹੀਂ ਸਹਿਆ ਜਾਏ। ਏਕ ਜੋ ਸਾਧੂ ਮੋਹਿ ਮਿਲਿਓ ਤਿਨ ਲੀਆ ਆਂਚਲ ਲਾਏ। ਪਾਤਸ਼ਾਹ ਕਹਿੰਦੇ ਨੇ ਭਾਈ ਬੜਾ ਭੈੜਾ ਹੈ ਜਮਾਂ ਦਾ ਡੰਡਾ। ਜਦੋਂ ਉੱਥੇ ਸਜ਼ਾਵਾਂ ਮਿਲਦੀਆਂ ਨੇ, ਉਹ ਅਸਹਿ ਨੇ, ਸਹੀਆਂ ਨਹੀਂ ਜਾਣੀਆਂ, ਪਰ ਜਿਹੜਾ ਗੁਰੂ ਦੇ ਲੜ ਲੱਗ ਗਿਆ, ਗੁਰੂ ਵਾਲਾ ਬਣ ਗਿਆ, ਨਾਮ ਜਪ ਲਿਆ, ਉਹ ਇਹਨਾਂ ਦੇ ਡੰਡੇ ਤੋਂ ਬਚ ਜਾਂਦਾ ਹੈ। ਇਸੇ ਕਰਕੇ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਰਾਜੇ ਆਪਣੇ ਰਾਜ ਭਾਗ ਦੇ ਹੰਕਾਰ ਦੇ ਵਿੱਚ ਅਕਾਲ ਪੁਰਖ ਦਾ ਨਾਮ ਨਹੀਂ ਜਪਦੇ, ਪਰ ਜਦੋਂ ਫਿਰ ਧਰਮਰਾਜ ਦਾ ਹਿਸਾਬ ਕਿਤਾਬ ਹੁੰਦਾ ਹੈ, ਪਰਮਾਤਮਾ ਦਾ ਡੰਡਾ ਸਿਰ ਵੱਜਦਾ ਹੈ, ਫਿਰ ਇਹ ਪਛਤਾਉਂਦੇ ਹਨ। ਹਰ ਰਾਖ ਰਾਖ ਜਨ ਕਿਰਮ ਤੁਮਾਰੇ, ਸਰਨਾਗਤ ਪੁਰਖ ਪ੍ਰਤਪਲਗਾ। ਸਾਹਿਬ ਜੀ ਕਹਿੰਦੇ ਹਨ ਕਿ ਹੇ ਹਰੀ ਜੀ, ਹੇ ਪਾਲਣਹਾਰ ਸਰਬ ਵਿਆਪਕ, ਅਸੀਂ ਤੇਰੇ ਪੈਦਾ ਕੀਤੇ ਹੋਏ ਨਿਮਾਣੇ ਜੀਵ ਹਾਂ, ਅਸੀਂ ਤੇਰੀ ਸ਼ਰਨ ਆਏ ਹਾਂ, ਤੂੰ ਆਪ ਆਪਣੇ ਸੇਵਕਾਂ ਦੀ ਰੱਖਿਆ ਕਰ। ਦਰਸ਼ਨ ਸੰਤ ਦੇਹੋ ਸੁਖ ਪਾਵੈ, ਪ੍ਰਭ ਲੋਚ ਪੂਰ ਜਨ ਤੁਮ ਕਾ। ਹੇ ਪ੍ਰਭੂ, ਮੈਂ ਤੇਰਾ ਦਾਸ ਹਾਂ, ਦਾਸ ਦੀ ਤਾਂਘ ਪੂਰੀ ਕਰ, ਇਸ ਦਾਸ ਨੂੰ ਸੰਤ ਜਨਾਂ ਦੇ ਦਰਸ਼ਨ ਬਖਸ਼, ਤਾਂ ਕਿ ਇਹ ਦਾਸ ਆਤਮਿਕ ਆਨੰਦ ਪ੍ਰਾਪਤ ਕਰ ਸਕੇ। ਤੁਮ ਸਮਰੱਥ ਪੁਰਖ ਵੱਡੇ ਪ੍ਰਭ ਸੁਆਮੀ, ਮੋ ਕੋ ਕੀਜੈ ਦਾਨ ਹਰ ਨਿਮਕਾ। ਹੇ ਪ੍ਰਭੂ, ਹੇ ਸਭ ਤੋਂ ਵੱਡੇ ਮਾਲਕ, ਤੂੰ ਸਾਰੀਆਂ ਤਾਕਤਾਂ ਦਾ ਮਾਲਕ ਹੈ, ਪੁਰਖ ਹੈ। ਮੈਨੂੰ ਇੱਕ ਛਿਨ ਵਾਸਤੇ ਹੀ ਆਪਣੇ ਨਾਮ ਦਾ ਦਾਨ ਦੇ। ਜਨ ਨਾਨਕ ਨਾਮ ਮਿਲੈ ਸੁਖ ਪਾਵੈ, ਹਮ ਨਾਮ ਬਿਟਹੁ ਸਦ ਘੁਮਗਾ।
ਤੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਹੇ ਦਾਸ ਨਾਨਕ, ਜਿਸ ਨੂੰ ਪ੍ਰਭੂ ਦਾ ਨਾਮ ਪ੍ਰਾਪਤ ਹੁੰਦਾ ਹੈ, ਉਹ ਆਨੰਦ ਮਾਣਦਾ ਹੈ। ਮੈਂ ਸਦਾ ਹਰ ਨਾਮ ਤੋਂ ਸਦਕੇ ਜਾਂਦਾ ਹਾਂ, ਕੁਰਬਾਨ ਜਾਂਦਾ ਹਾਂ। ਸਤਿਗੁਰ ਪਾਤਸ਼ਾਹ ਜੀ ਨੇ ਇਸ ਕਰਕੇ ਕਿਰਪਾ ਕੀਤੀ ਹੈ, ਸਮਝਾਉਣ ਦਾ ਯਤਨ ਕੀਤਾ ਹੈ। ਭਾਈ, ਜਿਹੜੇ ਦੁਨੀਆ ਦੇ ਰੰਗ ਰਸ ਮਾਣਦੇ ਹੋਏ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਭੁੱਲ ਜਾਂਦੇ ਨੇ, ਜਿਹਨੇ ਇੰਨੀਆਂ ਦਾਤਾਂ ਦਿੱਤੀਆਂ ਨੇ, ਸੁੱਖ ਦਿੱਤੇ ਨੇ, ਉਹਨਾਂ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਨਹੀਂ ਜਪਿਆ, ਫਿਰ ਪਛਤਾਉਂਦੇ ਹਨ ਜਦੋਂ ਆ ਕੇ ਅਖੀਰ ਸਮੇਂ ਹਿਸਾਬ ਦੇਣਾ ਪੈਂਦਾ ਹੈ। ਧਰਮ ਰਾਜਾ ਹਿਸਾਬ ਮੰਗਦਾ। ਇਸ ਕਰਕੇ ਹੁਣ ਪਾਤਸ਼ਾਹ ਜੀ ਕਹਿੰਦੇ, ਤੈਨੂੰ ਸਮਾਂ ਦਿੱਤਾ ਹੈ, ਤੂੰ ਸਤਿਗੁਰੂ ਜੀ ਦੇ ਚਰਨਾਂ 'ਚ ਬੇਨਤੀ ਕਰਿਆ ਕਰ। ਤੁਮ ਸਮਰੱਥ ਪੁਰਖ ਵੱਡੇ ਪ੍ਰਭ ਸੁਆਮੀ, ਮੋ ਕੋ ਕੀਜੈ ਦਾਨ ਹਰ ਨਿਮੰਗਾ। ਕਿ ਹੇ ਪ੍ਰਭੂ ਜੀ, ਹੇ ਸਭ ਤੋਂ ਵੱਡੇ ਮਾਲਕ, ਤੂੰ ਸਾਰੀਆਂ ਤਾਕਤਾਂ ਦਾ ਮਾਲਕ ਹੈ, ਪੁਰਖ ਹੈ, ਮੈਨੂੰ ਇੱਕ ਛਿਨ ਵਾਸਤੇ ਹੀ ਆਪਣੇ ਨਾਮ ਦੀ ਦਾਤ ਬਖਸ਼ ਦੇ, ਕਿਰਪਾ ਕਰਕੇ ਸਾਨੂੰ ਆਪਣੇ ਨਾਮ ਨਾਲ ਜੋੜ ਦੇ। ਜਨ ਨਾਨਕ ਨਾਮ ਮਿਲੈ ਸੁਖ ਪਾਵੈ, ਹਮ ਨਾਮ ਵਿਟਹੁ ਸਦ ਕੋ ਮੰਗਾ। ਹੇ ਸਤਿਗੁਰ ਪਾਤਸ਼ਾਹ ਜੀ, ਜੇ ਸਾਨੂੰ ਤੇਰਾ ਨਾਮ ਮਿਲ ਜਾਵੇ ਤਾਂ ਵੱਡਾ ਸੁੱਖ ਨਹੀਂ ਹੈ, ਇਹ ਤੋਂ ਵੱਡਾ ਆਨੰਦ ਨਹੀਂ ਹੈ ਕੋਈ। ਇਸ ਕਰਕੇ ਅਸੀਂ ਤੇਰੇ ਨਾਮ ਤੋਂ ਸਦਕੇ ਜਾਂਦੇ ਹਾਂ, ਕੁਰਬਾਨ ਜਾਂਦੇ ਹਾਂ। ਕਿਰਪਾ ਕਰੋ, ਸਾਡੀ ਝੋਲੀ ਦੇ ਵਿੱਚ ਨਾਮ ਦੀ ਦਾਤ।